ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ ਜੀ। ਡਾਕਟਰ ਸਾਹਿਬ, ਹੁਣ ਅਸੀਂ ਆਪਣੇ ਪ੍ਰੋਗਰਾਮ ਹੋਰ ਅੱਗੇ ਤੋਰਦੇ ਹਾਂ ਅੱਜ ਦੀਆਂ ਅਹਿਮ ਵਿਚਾਰਾਂ ਦੇ ਨਾਲ। ਕੀ ਹਨ ਡਾਕਟਰ ਸਾਹਿਬ ਅੱਜ ਦੀਆਂ ਅਹਿਮ ਵਿਚਾਰਾਂ?
ਮੈਂ ਸਭ ਤੋਂ ਪਹਿਲਾਂ ਜਿਹੜੇ ਵੀਰ ਸਾਡੇ ਫੇਸਬੁੱਕ ਦੇ ਉੱਤੇ ਲਾਈਵ ਦੇਖ ਰਹੇ ਨੇ, ਉਹਨਾਂ ਦੇ ਵਿੱਚ ਬਸ਼ਰਤ ਅਲੀ, ਵਿੱਕੀ ਮਾਨ, ਹਰਿੰਦਰ ਸਿੰਘ, ਹਰਮੇਲ ਸਿੰਘ, ਸੁਰਿੰਦਰ ਸਿੰਘ ਔਰ ਉਹਨਾਂ ਨੇ ਬਸ਼ਰਤ ਅਲੀ ਜੀ ਨੇ ਲਿਖਿਆ, ਡਾਕਟਰ ਸਾਹਿਬ ਤੁਹਾਡਾ ਪ੍ਰੋਗਰਾਮ ਬਹੁਤ ਅੱਛਾ ਹੈ ਜੀ ਔਰ ਬੜੀ ਮਾਲੂ ਬੜੀ ਮਾਲੂਮੀਆਤ ਰੱਖਦੇ ਹੋ ਔਰ ਹਰ ਇੱਕ ਦੀ ਗੱਲ ਕਰਦੇ ਹੋ, ਰੱਬ ਤੁਹਾਨੂੰ ਖੁਸ਼ ਰੱਖੇ।
ਜੀ।
ਸੋ ਬਸ਼ਰਤ ਅਲੀ ਜੀ ਦਾ ਬਹੁਤ ਬਹੁਤ ਸ਼ੁਕਰੀਆ। ਅੱਜ ਦੇ ਵਿਸ਼ਿਆਂ ਤੇ ਵਿਚਾਰ ਕਰਨ ਤੋਂ ਪਹਿਲਾਂ ਅਸੀਂ ਆਪਣੇ ਮੁਸਲਮਾਨ ਭਰਾਵਾਂ ਭੈਣਾਂ ਨੂੰ ਦੁਨੀਆ ਭਰ 'ਚ ਬੈਠੇ ਜਿਹੜੇ ਇਸ ਪ੍ਰੋਗਰਾਮ ਨੂੰ ਦੇਖਦੇ ਨੇ, ਈਦ ਦੀ ਮੁਬਾਰਕ, ਜਿਸ ਦੇ ਲਈ ਅਰੈਬਿਕ ਵਰਡ ਈਦ ਉਲ ਅਜ਼ਹਾ ਹੈ ਔਰ ਅਸੀਂ ਜ਼ਿਆਦਾ ਕਰਕੇ ਉਸ ਖਿੱਤੇ 'ਚ ਇਸ ਨੂੰ ਬਕਰੀਦ ਕਰਕੇ ਕਹਿੰਦੇ, ਔਰ ਇਸ ਦੀਆਂ ਡੇਟਸ ਬੇਸ਼ੱਕ ਵੇਰੀ ਕਰਦੀਆਂ ਨੇ, ਗਿਆਰਾਂ ਸਤੰਬਰ ਤੋਂ ਲੈ ਕੇ ਪੰਦਰਾਂ ਸਤੰਬਰ ਤੱਕ ਹਰ ਖਿੱਤੇ ਦੇ ਵਿੱਚ, ਕਿਉਂਕਿ ਜਿਹੜਾ ਇਹ ਡੇਟਸ ਦੀ ਕੋਈ ਫਿਕਸੇਸ਼ਨ ਨਹੀਂ ਹੈ, ਪਰ ਅਸੀਂ ਸਮਝਦੇ ਹਾਂ ਕਿ ਇਹ ਇੱਕ ਮੁਬਾਰਕ ਦਿਨ ਹੈ ਸਾਡੇ ਮੁਸਲਮਾਨ ਭਰਾਵਾਂ ਭੈਣਾਂ ਦੇ ਲਈ।
ਜੀ। ਬਕਰੀਦ ਕਹਿੰਦੇ ਜੀ। ਜੀ।
ਔਰ ਜਦੋਂ ਵੀ ਅਸੀਂ ਬੇਸ਼ੱਕ ਵਕਤ ਪਾ ਕੇ ਤਿਉਹਾਰ ਕਿਸ ਸ਼ੇਪ 'ਚ ਆ ਜਾਂਦੇ ਨੇ, ਪਰ ਕੁੱਲ ਮਿਲਾ ਕੇ ਜਦੋਂ ਅਸੀਂ ਹਰ ਧਰਮ ਦੇ ਬੇਸ ਦੀ ਗੱਲ ਕਰਦੇ ਹਾਂ, ਮੂਲ ਦੀ ਗੱਲ ਕਰਦੇ ਹਾਂ, ਤੇ ਉਸ ਦਾ ਮਕਸਦ ਸੱਚ ਦੇ ਨਾਲ ਜੋੜਨਾ ਹੁੰਦਾ ਹੈ, ਰੱਬ ਦੀ ਇਬਾਦਤ ਹੁੰਦਾ ਹੈ, ਰੱਬ ਨੂੰ ਯਾਦ ਕਰਨਾ ਹੁੰਦਾ ਹੈ।
ਜੀ।
ਔਰ ਜਦੋਂ ਇਸ ਅਸੀਂ ਈਦ ਨੂੰ ਦੇਖਦੇ ਹਾਂ, ਔਰ ਇਹ ਦਿਨ ਹੈ ਜਦੋਂ ਕਿ ਹੱਜ ਦਾ ਵੀ ਮੁਕੰਮਲ ਹੁੰਦਾ, ਜਿਹੜਾ ਕਿ ਕਈ ਪਿਛਲੇ ਸਮੇਂ ਤੋਂ ਚੱਲ ਰਿਹਾ ਸੀ, ਦੁਨੀਆ ਭਰ ਚੋਂ ਹਾਜੀ ਜਾਂਦੇ ਨੇ, ਔਰ ਇਸਲਾਮ ਦੀ ਜਿਹੜੀ ਇੱਕ ਖਾਸ ਪਿਲਰ ਹੈ ਕਿ ਹਰ ਮੁਸਲਮਾਨ ਦੇ ਲਈ ਜ਼ਿੰਦਗੀ ਦੇ ਵਿੱਚ ਇੱਕ ਵਾਰ ਹੱਜ ਕਰਨਾ ਜਿਹੜਾ ਉਹ ਲਾਜ਼ਮੀ। ਔਰ ਇਸ ਦਿਨ ਦਾ ਸੰਬੰਧ ਕਿਉਂਕਿ ਜਿਸ ਨੂੰ ਜਿਨ੍ਹਾਂ ਨੂੰ ਹਜ਼ਰਤ ਇਬਰਾਹੀਮ ਕਰਕੇ ਇਸਲਾਮ 'ਚ ਜਾਣਿਆ ਜਾਂਦਾ, ਇਹ ਅਬਰਾਹਮ ਜਿਹੜੇ ਕਿ ਜਿਊਜ਼ ਦੇ ਵੀ ਪ੍ਰੋਫਿਟ ਨੇ, ਕ੍ਰਿਸਚੀਅਨਸ ਦੇ ਵੀ ਨੇ, ਔਰ ਇਸਲਾਮ 'ਚ ਹਜ਼ਰਤ ਇਬਰਾਹੀਮ ਦੇ ਤੌਰ ਤੇ ਜਾਣੇ ਜਾਂਦੇ ਨੇ, ਉਹਨਾਂ ਦੀ ਕਿੰਨੀ ਰੱਬ ਪ੍ਰਤੀ, ਅੱਲਾ ਪ੍ਰਤੀ ਜਿਹੜੀ ਹੈ ਉਹ ਵਚਨਬੱਧਤਾ ਸੀ, ਉਸ ਦਾ ਸਬੂਤ ਜਾਂ ਉਸ ਦੀ ਪ੍ਰੇਰਨਾ ਹੀ ਇਸ ਤਿਉਹਾਰ ਨਾਲ, ਇਸ ਦਿਨ ਨਾਲ ਜੁੜੀ ਹੋਈ ਹੈ, ਜਦੋਂ ਕਿ ਉਹ ਰੱਬ ਦੇ ਪਿਆਰੇ ਨੇ ਔਰ ਇਹ ਉਹਨਾਂ ਨੂੰ ਇਹ ਹੁਕਮ ਹੁੰਦਾ ਹੈ ਰੱਬ ਦਾ ਕਿ ਜੇ ਤੂੰ ਸੱਚਮੁੱਚ ਮੈਨੂੰ ਪਿਆਰ ਕਰਦਾ ਤੇ ਜਿਹੜੀ ਤੇਰੀ ਸਭ ਤੋਂ ਪਿਆਰੀ ਚੀਜ਼ ਹੈ ਉਹ ਮੈਨੂੰ ਭੇਟ ਕਰ, ਮੇਰੀ ਨਜ਼ਰ ਕਰ।
ਸੰਬੰਧ ਜੀ।
ਔਰ ਜਦੋਂ ਕਹਿੰਦੇ ਨੇ ਜੀ ਮੈਂ ਤਿਆਰ ਹਾਂ, ਤੇ ਉਹ ਕਹਿੰਦੇ ਨੇ ਵੀ ਆਪਣੇ ਬੇਟੇ ਨੂੰ ਕੁਰਬਾਨ ਕਰ।
ਔਰ ਇਹ ਇੱਕ ਮੇਰਾ ਖਿਆਲ ਹੈ ਵੀ ਅਸੀਂ ਸਾਰੇ ਜਦੋਂ ਦੁਨੀਆ ਦੇ ਵਿੱਚ ਵਿਚਰਦੇ ਹਾਂ, ਗ੍ਰਸਤੀ ਖਾਸ ਤੌਰ ਤੇ ਬੱਚੇ ਬੱਚੀਆਂ ਨੂੰ ਜਨਮ ਦਿੰਦੇ ਹਾਂ, ਪਾਲਦੇ ਹਾਂ, ਤੇ ਇਹ ਕਿੰਨਾ ਸਾਡਾ ਜਿਹੜਾ ਜਿਵੇਂ ਜਦੋਂ ਮਾਂ ਦੀ ਕੁਰਬਾਨੀ ਦੀ ਗੱਲ ਹੁੰਦੀ ਹੈ ਕਿ ਜੀ ਆਪ ਉਹ ਗਿੱਲੀ ਥਾਂ ਤੇ ਪੈ ਜਾਏਗੀ, ਬੱਚੇ ਨੂੰ ਸੁੱਕੀ ਥਾਂ ਤੇ ਪਾਉਂਦੀ ਹੈ, ਔਰ ਮਾਪਿਓ ਦਾ ਜਿਹੜਾ ਸਭ ਕੁਝ ਉਹਨਾਂ ਦੇ ਬੱਚੇ ਬੱਚੀਆਂ ਹੁੰਦੇ ਨੇ, ਉਹਨਾਂ ਲਈ ਉੱਥੇ ਕਾ ਕੇ ਉਹਨਾਂ ਦੇ ਵਿੱਚ ਕੁਰਬਾਨੀ ਦੀ ਭਾਵਨਾ ਆਉਂਦੀ ਹੈ।
ਜੀ।
ਪਰ ਮੈਸੇਜ ਮੈਂ ਸਮਝਦਾ ਵੀ ਇਸ ਦਿਨ ਦਾ ਇਹ ਹੈ ਕਿ ਅਲਟੀਮੇਟਲੀ ਰੱਬ ਦੇ ਰਸਤੇ ਤੇ, ਜਿਹੜਾ ਕਿ ਹੱਕ ਸੱਚ ਇਨਸਾਫ ਦਾ ਰਸਤਾ ਹੈ, ਰੱਬ ਦੇ ਪਿਆਰ ਦਾ ਰਸਤਾ ਹੈ, ਜੇ ਆਪਣੇ ਬੱਚੇ ਵੀ ਕੁਰਬਾਨ ਕਰਨੇ ਪੈਂਦੇ ਨੇ ਤਾਂ ਸਾਨੂੰ ਬੇਖੌਫ ਨਿਡਰ ਹੋ ਕੇ ਇਸ ਕੁਰਬਾਨੀ ਤੋਂ ਪਿੱਛੇ ਨਹੀਂ ਹਟਣਾ ਚਾਹੀਦਾ।
ਜੀ।
ਔਰ ਸਿੱਖ ਧਰਮ ਦੇ ਵਿੱਚ ਤਾਂ ਅਸੀਂ ਖਾਸ ਤੌਰ ਤੇ ਜਦੋਂ ਦਸਵੇਂ ਪਾਤਸ਼ਾਹ ਦਾ ਔਰ ਚਾਰ ਸਾਹਿਬਜ਼ਾਦਿਆਂ ਦੀ ਕੁਰਬਾਨੀ ਦੇਖਦੇ ਤੇ ਸਾਡੇ ਲਈ ਜਿੰਨੀ ਵੱਡੀ ਪ੍ਰੇਰਨਾ ਉਸ ਚੋਂ ਨਿਕਲਦੀ ਹੈ, ਉਹ ਵਾਕਿਆ ਹੀ ਆਪਣੇ ਆਪ 'ਚ ਹੈ ਕਿ ਕਿਵੇਂ ਦਸਵੇਂ ਪਾਤਸ਼ਾਹ ਉਸ ਸੱਚ ਦੇ ਰਸਤੇ ਤੇ ਆਪਣੇ ਵੱਡੇ ਸਾਹਿਬਜ਼ਾਦੇ ਸਾਹਿਬਜ਼ਾਦਾ ਅਜੀਤ ਸਿੰਘ, ਜੁਝਾਰ ਸਿੰਘ, ਉਹਨਾਂ ਨੂੰ ਖੁਦ ਜੰਗ ਦੇ ਮੈਦਾਨ 'ਚ ਤੋਰਦੇ ਨੇ, ਔਰ ਜਦੋਂ ਉਹ ਜੂਝ ਕੇ ਸ਼ਹੀਦ ਹੁੰਦੇ ਨੇ ਸਾਹਿਬਜ਼ਾਦਾ ਅਜੀਤ ਸਿੰਘ, ਸਾਹਿਬਜ਼ਾਦਾ ਜੁਝਾਰ ਸਿੰਘ, ਤੇ ਫਿਰ ਜਿਵੇਂ ਇੱਕ ਉਰਦੂ ਸ਼ਾਇਰ ਦਾ ਕਹਿਣਾ ਕਿ खुदा से कह रहे थे गोया रूबरू होकर, आया हूँ चमकौर से मैं सुर्ख रू होकर। ਤੇ ਜਦੋਂ ਛੋਟੇ ਸਾਹਿਬਜ਼ਾਦਿਆਂ ਦੀ बेटों के कत्ल होने की पहुंची यूं ही खबर, शुक्र अकाल पुरख किया रख के ज़मीं पे सर, मुझ पर से आज तेरी अमानत अदा हुई, बेटों की जान धर्म की खातर फिदा हुई।
ਜੀ।
ਹੁਣ ਇਹ ਸਾਡੇ ਲਈ ਪ੍ਰੇਰਨਾ ਹੈ ਕਿ ਭਾਈ ਦਸਵੇਂ ਪਾਤਸ਼ਾਹ ਨੇ ਆਪਣੇ ਚਾਰੋਂ ਪੁੱਤਰ ਸੱਚ ਦੇ ਰਸਤੇ ਦੇ ਉੱਤੇ ਕੁਰਬਾਨ ਕਰ ਦਿੱਤੇ, ਜ਼ੁਲਮ ਦੇ ਖਿਲਾਫ ਕੁਰਬਾਨ ਕਰ ਦਿੱਤੇ। ਸੋ ਜਿਹੜਾ ਜਦੋਂ ਅਸੀਂ ਇਸ ਈਦ ਦੀ ਅਹਿਮੀਅਤ ਨੂੰ ਦੇਖਦੇ ਕਿ ਕਿਵੇਂ ਅਲਟੀਮੇਟਲੀ ਹਜ਼ਰਤ ਇਬਰਾਹੀਮ ਉਸ ਦੇ ਲਈ ਤਿਆਰ ਹੁੰਦੇ ਨੇ ਔਰ ਰੱਬ ਖੁਸ਼ ਹੁੰਦਾ ਹੈ ਉਹਨਾਂ ਦੇ ਬੱਚੇ ਦੀ, ਤਾਂ ਉਹਨੇ ਰੱਬ ਨੇ ਕੀ ਕੁਰਬਾਨੀ ਲੈਣੀ ਸੀ, ਉਹ ਇੱਕ ਬੱਕਰਾ ਰੂਪ ਦੇ ਵਿੱਚ ਬਣ ਜਾਂਦਾ ਔਰ ਉਸ ਨੂੰ ਕੁਰਬਾਨ ਕੀਤਾ ਜਾਂਦਾ ਹੈ ਬੱਕਰੇ ਨੂੰ।
ਜੀ।
ਇਸ ਲਈ ਇਹ ਬਕਰੀਦ ਕਿ ਇਸ ਮੌਕੇ ਦੇ ਉੱਤੇ ਜਿਹੜਾ ਸਾਡੇ ਮੁਸਲਮਾਨ ਭਰਾ ਦੁਨੀਆ ਭਰ ਦੇ ਵਿੱਚ ਕੋਈ ਵੀ ਜਾਨਵਰ ਜਿਹੜਾ ਉਸ ਦੀ ਬਲੀ ਉਹਨੂੰ ਕੁਰਬਾਨ ਕੀਤਾ ਜਾਂਦਾ ਰੱਬ ਦੇ ਨਾਂ ਦੇ ਉੱਤੇ, ਔਰ ਉਹ ਇੱਕ ਜਿਹੜਾ ਹੋਲੀ ਫੂਡ ਬਣ ਕੇ ਫਿਰ ਉਹ ਸਾਰੇ ਸ਼ੇਅਰ ਕਰਦੇ ਨੇ, ਆਪਸ 'ਚ ਖੁਸ਼ੀ ਮਨਾਉਂਦੇ ਨੇ। ਔਰ ਇਹ ਇੱਕ ਗੈਟ ਟੂਗੇਦਰ ਵੀ ਹੈ ਜਦੋਂ ਅਸੀਂ ਮਜ਼ਹਬਾਂ ਦੇ ਹਵਾਲੇ ਨਾਲ ਦੇਖਦੇ ਹਾਂ ਕਿ ਕਿਵੇਂ ਤੁਹਾਡੇ ਲਈ ਇਹ ਇੱਕ ਜਿਹੜਾ ਸੈਲੀਬ੍ਰੇਸ਼ਨ, ਜਿੱਥੇ ਅਸੀਂ ਰੱਬ ਦੇ ਨਾਲ ਜੁੜਦੇ ਹਾਂ, ਉੱਥੇ ਸਾਡੇ 'ਚ ਜਮਾਤ ਦਾ ਕਨਸੈਪਟ ਵੀ ਕਿ ਕਿਵੇਂ ਕਮਿਊਨਿਟੀ ਦੇ ਤੌਰ ਤੇ ਅਸੀਂ ਆਪਸ ਦੇ ਵਿੱਚ ਵੈਲ ਨਿਟ ਹੋਈਏ, ਇੱਕ ਦੂਸਰੇ ਦੀ ਖੁਸ਼ੀ ਗਮੀ ਦੀ ਸਾਂਝ ਪਾਈਏ।
ਜੀ।
ਔਰ ਇਸ ਲਿਹਾਜ਼ ਨਾਲ ਇਸਲਾਮ ਦੇ ਵਿੱਚ ਜਮਾਤ ਦਾ ਕਨਸੈਪਟ ਬਹੁਤ ਮਜ਼ਬੂਤ ਹੈ। ਜਿਵੇਂ ਸਿੱਖ ਧਰਮ ਦੇ ਵਿੱਚ ਅਸੀਂ ਸੰਗਤ ਦੀ ਗੱਲ ਕਰਦੇ ਹਾਂ ਔਰ ਬਹੁਤ ਕੁਝ ਸਾਡਾ, ਔਰ ਮੈਂ ਦੇਖਦਾ ਕਿ ਬੇਸ਼ੱਕ ਅਸੀਂ ਬਹੁਤ ਵਾਰ ਆਪਣੀ ਕੌਮ ਦੀਆਂ ਖਾਮੀਆਂ ਦੀ ਗੱਲ ਜ਼ਿਆਦਾ ਕਰਦੇ ਹਾਂ, ਕੋਈ ਵੀ ਦੁੱਖ ਸੁੱਖ ਦਾ ਮੌਕਾ ਹੁੰਦਾ ਹੈ, ਮੈਂ ਸੈਚਰਡੇ ਵੀ ਦੇਖਿਆ ਹੈ ਔਰ ਬਾਕੀ ਮੌਕਿਆਂ ਤੇ ਵੀ, ਕਿ ਸਭ ਕੁਝ ਭੁੱਲ ਭੁਲਾ ਕੇ ਜਿਹੜੇ ਸਾਰੀ ਸੰਗਤ ਹੈ ਔਰ ਪਰਿਵਾਰ ਨੇ ਇਕੱਠੇ ਹੁੰਦੇ ਨੇ, ਕਿਵੇਂ ਹਰ ਕੋਈ ਇੱਕ ਦੂਜੇ ਦੇ ਨਾਲ ਉਸ ਦੁੱਖ ਨੂੰ ਵੰਡਾਉਂਦਾ। ਸੋ ਮੈਂ ਸਮਝਦਾ ਵੀ ਇਹ ਸਾਰਾ ਸਾਡਾ ਇਸ ਰਸਤੇ ਤੇ ਤੁਰਨਾ ਜਾਂ ਰੱਬ ਦੀ ਇਬਾਦਤ ਦਾ ਰਸਤਾ ਵੀ, ਜਿੱਥੇ ਸਾਨੂੰ ਰੱਬ ਦੇ ਨਾਲ ਪਿਆਰ, ਔਰ ਜਦੋਂ ਅਸੀਂ ਰੱਬ ਨਾਲ ਪਿਆਰ ਕਰਦੇ ਹਾਂ, ਰੱਬ ਨਾਲ ਇਸ਼ਕ ਕਰਦੇ ਹਾਂ, ਔਰ ਜਿਸ ਦੇ ਵਿੱਚ ਇਸ਼ਕ ਹੈ, ਮੁਹੱਬਤ ਹੈ, ਉੱਥੇ ਫਿਰ ਨਫ਼ਰਤ ਦੀ ਥਾਂ ਨਹੀਂ ਹੁੰਦੀ, ਫਿਰ ਅਸੀਂ ਰੱਬ ਦੇ ਬੰਦਿਆਂ ਨੂੰ ਵੀ ਪਿਆਰ ਕਰਦੇ ਹਾਂ।
ਜੀ,
ਤੇ ਬਹੁਤ ਵਾਰ ਜਦੋਂ ਅਸੀਂ ਸਿਰਫ ਇੱਕ ਕੱਟੜਪੁਣੇ ਦੀ ਲਾਈਨ ਦੇ ਥੱਲੇ ਬਹੁਤ ਕੁਝ ਰਿਚੁਅਲਿਸਟਿਕ ਕਰਦੇ ਹਾਂ, ਸਿਰਫ ਉਹ ਰਸਮੀ ਬਣ ਜਾਂਦਾ, ਤੇ ਫਿਰ ਸਾਡੇ ਅੰਦਰੋਂ ਉਹ ਮਿਠਾਸ, ਉਹ ਪਿਆਰ, ਉਹ ਇੱਕ ਦੂਸਰੇ ਨੂੰ ਗਲਵੱਕੜੀ 'ਚ ਲੈ ਕੇ ਰੱਬ ਦੇ ਬੰਦੇ ਸਮਝਣ ਦੀ ਭਾਵਨਾ ਉਹ ਮੁੱਕ ਜਾਂਦੀ ਹੈ। ਸੋ ਜਦੋਂ ਸਗੋਂ ਅਸੀਂ ਫਰਾਈਡੇ ਨਹੀਂ ਆ ਸਕੇ ਤੇ ਬਹੁਤ ਸਾਰੇ ਸਾਡੇ ਪਿਆਰੇ ਦਰਸ਼ਕ, ਉਹਨਾਂ ਦੀਆਂ ਕਾਲਾਂ ਦਾ ਸਿਲਸਿਲਾ ਜਾਂ ਲਿਖਤ ਵੀ ਜਿਹੜੀ ਆ ਉਹ ਹੁੰਦੀ ਹੈ, ਉਹ ਕਹਿੰਦੇ ਨੇ ਵੀ ਸਾਨੂੰ ਤਾਂ ਇਵੇਂ ਲੱਗਦਾ ਵੀ ਅੱਜ ਰਾਤ ਕਿਵੇਂ ਗੁਜ਼ਰੇਗੀ, ਅਸੀਂ ਸੱਚੋ ਸੱਚ ਦੇ ਨਾਲ ਨਹੀਂ ਜੁੜ ਸਕੇ।
ਜੀ ਜੀ
ਸੋ ਅਸੀਂ ਮਹਿਸੂਸ ਕਰਦੇ ਹਾਂ ਵੀ ਇਹ ਵੀ ਉਹ ਮੁਹੱਬਤ ਹੈ, ਕਿਉਂਕਿ ਜਦੋਂ ਅਸੀਂ ਇਸ ਪਾਰਟ ਨੂੰ ਦੇਖਦੇ ਹਾਂ ਕਿ ਭਾਈ ਅਲਟੀਮੇਟਲੀ ਸਾਡੇ ਕੋਲ ਫਕੀਰਾਂ ਦੇ ਕੋਲ ਕੀ ਹੁੰਦਾ ਦੇਣ ਦੇ ਲਈ, ਔਰ ਮੈਂ ਜਦੋਂ ਇਸ ਕਦਰ ਪਿਆਰ, ਜਦੋਂ ਵੀ ਜਿਵੇਂ ਮੈਂ ਡਾਲਸ ਹਿਊਸਟਨ ਗਿਆ ਔਰ ਜਿਸ ਕਦਰ ਸਾਡੇ ਵੀਰ ਭੈਣਾਂ ਸਾਡੇ ਨਾਲ ਪਿਆਰ ਕਰਦੇ ਨੇ, ਤਾਂ ਮੈਂ ਬਹੁਤ ਵਾਰ ਕਹਿੰਦੇ ਆ ਕਿ ਭਾਈ ਸਾਡੇ ਕੋਲ ਤਾਂ ਉਹ ਫਕੀਰਾਂ ਵਾਲੀ ਦੁਆ ਹੀ ਹੈ ਕਿ ਵੀ ਤੈਨੂੰ ਰੱਬ ਨਾ ਭੁੱਲੇ ਇਹ ਦੁਆ ਫਕੀਰਾਂ ਦੀ।
ਜੀ, ਜੀ।
ਲੇਕਿਨ ਇਹ ਸਾਡੇ ਲਈ ਜਦੋਂ ਅਸੀਂ ਜੁੜ ਕੇ ਬੈਠਦੇ ਹਾਂ ਤੇ ਇਹ ਸਾਡੇ ਲਈ ਇੱਕ ਆਪਣੇ ਆਪ ਦੇ ਵਿੱਚ ਵੀ ਇੱਕ ਪ੍ਰੇਰਨਾ ਹੁੰਦੀ ਹੈ। ਔਰ ਜਿੱਥੇ ਜਮਾਤ ਔਰ ਜਦੋਂ ਅਸੀਂ ਸੰਗਤ ਦੇ ਕਨਸੈਪਟ 'ਚ ਨਾਮ ਜਪਣ ਤੋਂ ਬਾਅਦ, ਰੱਬ ਨੂੰ ਯਾਦ ਕਰਨ ਤੋਂ ਬਾਅਦ, ਜਿਹੜੀ ਦੂਸਰਾ ਸਭ ਤੋਂ ਜ਼ਿਆਦਾ ਜਿਸ ਦੇ ਉੱਤੇ ਐਮਫੈਸਿਸ ਹੈ, ਜ਼ੋਰ ਦਿੱਤਾ ਗੁਰੂ ਸਾਹਿਬ ਨੇ, ਉਹ ਸਤਸੰਗਤ ਚ ਆਉਣ ਤੇ ਦਿੱਤਾ। ਸੋ ਸਤਸੰਗ ਦੇ ਵਿੱਚ ਬੈਠ ਕੇ ਅਸੀਂ ਰੱਬ ਦੇ ਨਾਲ ਵੀ ਜੁੜਦੇ, ਪਰ ਇੱਕ ਦੂਸਰੇ ਦੇ ਨਾਲ ਵੀ ਇੱਕ ਦੂਜੇ ਦੇ ਦੁੱਖ ਸੁੱਖ ਦੇ ਜਿਹੜੇ ਆ ਅਸੀਂ ਸਾਥੀ ਵੀ ਬਣਦੇ। ਸੋ ਅਸੀਂ ਇਸ ਦੇ ਉੱਤੇ ਮੁਬਾਰਕਬਾਦ ਦਿੰਦੇ।
ਜੀ,
ਇਸ਼ੂ ਇਸ ਦੇ ਨਾਲ ਜੁੜਿਆ ਹੋਇਆ ਮੈਂ ਨਾਲ ਹੀ ਡਿਸਕਸ ਕਰਾਂਗਾ, ਪਰ ਨਾਲ ਹੀ ਅਸੀਂ ਸੈਪਟੈਂਬਰ ਗਿਆਰਾਂ ਜਿਹੜਾ ਕਿ ਕੱਲ ਬੀਤਿਆ ਔਰ ਪੰਦਰਵੀਂ ਯਾਦ ਸੀ ਉਸ ਦੀ, ਤਿੰਨ ਹਜ਼ਾਰ ਤੋਂ ਜ਼ਿਆਦਾ ਬੇਗੁਨਾਹ ਲੋਕ ਉਹ Twin Towers, World Trade Center ਔਰ ਵਰਜੀਨੀਆ ਦੇ ਵਿੱਚ ਪੈਂਟਾਗਨ ਜਿਹੜਾ ਅਰਲਿੰਗਟਨ 'ਚ ਜਿਹੜਾ ਨੁਕਸਾਨ ਹੋਇਆ।
ਮੁਬਾਰਕਬਾਦ ਦਿੰਦੇ ਜੀ। ਜੀ ਜੀ ਜੀ
ਸੋ ਕੁੱਲ ਮਿਲਾ ਕੇ ਅਸੀਂ ਸਮਝਦੇ ਹਾਂ, ਔਰ ਇਹ ਗੱਲ ਮੈਂ ਆਪਣੇ ਹਿਊਸਟਨ ਦੇ ਐਡਰੈਸ 'ਚ ਵੀ ਕਹੀ ਸੀ, ਇੱਥੇ ਵੀ ਇੰਟਰਫੇਥ ਜਿਹੜੀ ਕੱਲ ਸਰਵਿਸ ਸੀ ਉਹਦੇ 'ਚ ਪੰਜ ਪ੍ਰਮੁੱਖ ਧਰਮ, ਜਿਨ੍ਹਾਂ ਦੇ ਵਿੱਚ ਇਸਲਾਮ, ਕ੍ਰਿਸਚੀਅਨਿਟੀ, ਹਿੰਦੂ ਧਰਮ, ਬੁੱਧ ਧਰਮ ਔਰ ਸਿੱਖ ਧਰਮ ਦੇ ਨੁਮਾਇੰਦਿਆਂ ਨੇ ਸਾਂਝੀ ਪ੍ਰੇਅਰ ਦੇ ਵਿੱਚ ਹਿੱਸਾ ਲਿਆ। ਸਿੱਖ ਧਰਮ ਵੱਲੋਂ ਜਸਪ੍ਰੀਤ ਕੌਰ, ਸਟਾਫ ਅਟਾਰਨੀ ਯੂਨਾਈਟਿਡ ਸਿੱਖਸ ਨੇ ਆਪਣੀ ਪ੍ਰੈਜੈਂਟੇਸ਼ਨ ਵੀ ਦਿੱਤੀ।
ਜੀ।
ਔਰ ਜਦੋਂ ਵਿਚਾਰ ਚੱਲ ਰਹੀ ਸੀ, ਮੈਂ ਕਿਹਾ ਕਿ ਵੀ ਇਸ ਤੋਂ ਵੱਧ ਕੇ ਅਸੀਂ ਕੀ ਅਕਾਲ ਪੁਰਖ ਤੋਂ ਮੰਗ ਸਕਦੇ ਹਾਂ ਕਿ ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੈ ਉਬਰੈ ਤਿੱਤੈ ਲੇਹੁ ਉਬਾਰ।
ਆਪਣੀ ਕਿਰਪਾ ਧਾਰ।
ਸੋ ਅਸੀਂ ਇਹ ਸਮਝਦੇ ਹਾਂ ਕਿ ਦੁਨੀਆ ਦੇ ਵਿੱਚ ਅੱਜ ਜਿਸ ਤੇਜ਼ੀ ਦੇ ਨਾਲ ਨਫ਼ਰਤ ਦਾ ਬੋਲਬਾਲਾ, ਔਰ ਪਿਛਲੇ ਪੰਦਰਾਂ ਸਾਲਾਂ 'ਚ ਸਾਡੇ ਜਿੱਥੇ ਇੱਕ ਐਜ਼ ਐਨ ਅਮਰੀਕਨ ਅਸੀਂ ਉਸ ਪੇਨ ਨੂੰ ਮਹਿਸੂਸ ਕੀਤਾ ਕਰਦੇ ਹਾਂ ਜਦੋਂ ਵੀ ਕੋਈ ਘਟਨਾ ਤੁਹਾਡੀ ਅਡਾਪਟਡ ਕੰਟਰੀ 'ਚ ਹੁੰਦੀ ਹੈ, ਉੱਥੇ ਫਿਰ ਉਸ ਦੇ ਕਨਸੀਕੁਐਂਸਿਸ ਜਿਹੜੇ ਬੇਗੁਨਾਹ ਲੋਕ ਹੋਰ ਥਾਵਾਂ ਤੇ ਸਫਰ ਕਰਦੇ ਨੇ, ਉਹ ਅਫਗਾਨਿਸਤਾਨ ਦੇ ਬੇਗੁਨਾਹ ਹੋਣ ਜਿਹੜੇ ਬੰਬਾਂ ਦੇ ਔਰ ਦੂਸਰੇ ਜਿਹੜੇ ਨੇ ਰਿਮੋਟ ਰਾਹੀਂ ਚੱਲਣ ਵਾਲੇ ਡਰੋਨਸ ਦੂਜੇ ਤੀਜੇ, ਉਹਨਾਂ ਨੂੰ ਭਾਵੇਂ ਕੋਈ ਕੋਲੇਟਰਲ ਡੈਮੇਜ ਕਹੇ, ਪਰ ਕੁੱਲ ਮਿਲਾ ਕੇ ਮਰਨ ਵਾਲੇ ਲਈ ਜਿਹੜਾ ਤੋਂ ਬੇਗੁਨਾਹ ਮਾਰਿਆ ਜਾਂਦਾ ਹੈ ਤੇ ਉਹਦਾ ਤੁਸੀਂ ਟਰਮ ਕੋਈ ਵੀ ਇਸਤੇਮਾਲ ਕਰੋ, ਗੱਲ ਇਹੀ ਹੈ ਕਿ ਵੀ ਬੇਗੁਨਾਹ ਮਾਰੇ ਗਏ।
ਜੀ।
ਇੱਥੇ ਵੀ ਵਰਲਡ ਟ੍ਰੇਡ ਸੈਂਟਰ ਜਿਹੜੇ ਲੋਕ ਆਏ ਆਪਣੇ ਕਾਰੋਬਾਰਾਂ ਚੋਂ ਮਾਰੇ ਗਏ, ਉਹਨਾਂ ਦਾ ਕੀ ਕਸੂਰ ਹੈ?
ਜੀ ਜੀ ਬਿਲਕੁਲ।
ਔਰ ਇਸੇ ਤਰ੍ਹਾਂ ਮਿਡਲ ਈਸਟ ਦੇ ਵਿੱਚ ਜੋ ਕੁਝ ਚੱਲ ਰਿਹਾ ਹੈ ਔਰ ਜਿਹੜਾ ਅੱਜ ਨਫ਼ਰਤ ਦਾ ਮਾਹੌਲ ਇਸ ਮੁਲਕ ਦੇ ਵਿੱਚ ਦੁਬਾਰਾ ਬਣ ਰਿਹਾ ਇਸ ਪ੍ਰੈਜ਼ੀਡੈਂਸ਼ੀਅਲ ਕੈਂਪੇਨ ਦੇ ਦੌਰਾਨ, ਸੋ ਕੁੱਲ ਮਿਲਾ ਕੇ ਅਸੀਂ ਸਮਝਦੇ ਹਾਂ ਕਿ ਬਹੁਤ ਵਾਰ ਇਹ ਸਿਆਸੀ ਇੱਕ ਹੁੰਦਾ ਧਰੁਵੀਕਰਨ ਕਹਿ ਲਓ ਜਾਂ ਸਿਆਸੀ ਮੁਫਾਦ ਦੇ ਲਈ ਅੱਡ ਅੱਡ ਲੋਕ, ਮੁਲਕ, ਔਰ ਹੁਣ ਤਾਂ ਉਹਨਾਂ ਨੂੰ ਨਾਨ ਸਟੇਟ ਐਕਟਰ ਵੀ ਕਹਿਣ ਲੱਗ ਗਏ। ਕੱਲੀਆਂ ਸਰਕਾਰਾਂ ਤਾਂ ਕਰਦੀਆਂ ਹੀ ਨੇ, ਸਟੇਟ ਤਾਂ ਹਮੇਸ਼ਾ ਹੀ ਉਹ ਕਦੇ ਹਿਟਲਰ ਆ ਜਾਏ, ਇੰਦਰਾ ਗਾਂਧੀ ਆ ਜਾਏ, ਮੋਦੀ ਆ ਜਾਏ, ਉਹਨਾਂ ਦੀਆਂ ਨੀਤੀਆਂ ਤਾਂ ਹੈ ਹੀ ਨੇ, ਪਰ ਜਿਹੜੇ ਨਾਨ ਸਟੇਟ ਐਕਟਰ ਦੇ ਨਾਂ ਥੱਲੇ ਜੋ ਕੁਛ ਅੱਜ ਹਿੰਸਾ ਦਾ ਮਾਹੌਲ ਦੁਨੀਆ ਭਰ ਦੇ ਵਿੱਚ ਸਿਰਜਿਆ ਜਾ ਰਿਹਾ ਹੈ, ਔਰ ਇੱਕ ਪਾਸੇ ਨਾਰਥ ਕੋਰੀਆ ਨੇ ਅਗਲਾ ਪੰਜਵਾਂ ਨਿਊਕਲੀਅਰ ਧਮਾਕਾ ਕਰ ਦਿੱਤਾ ਹੈ, ਮਿਡਲ ਈਸਟ ਦੇ ਵਿੱਚ ਹਾਲਾਤ ਕਾਬੂ ਤੋਂ ਬਾਹਰ ਨੇ, ਕਦੇ ਟਰਕੀ ਵਰਗਾ ਮੁਲਕ ਜਿਹੜਾ ਰਿਲੇਟਿਵਲੀ ਪੀਸਫੁਲ ਸੀ ਉਹਦੇ 'ਚ ਇੱਕ ਤੋਂ ਬਾਅਦ ਇੱਕ ਕੁਛ ਹੋ ਰਿਹਾ, ਔਰ ਸਾਡੇ ਗੁਆਂਢ 'ਚ ਜੋ ਚੱਲ ਰਿਹਾ ਜਾਂ ਜਿਸ ਕਿਸਮ ਦਾ ਭਾਰਤ ਦੇ ਵਿੱਚ ਮਾਹੌਲ ਬਣਿਆ ਹੋਇਆ ਇਹ ਵੀ ਸਾਡੇ ਸਾਹਮਣੇ। ਸੋ ਕੁੱਲ ਮਿਲਾ ਕੇ ਪੰਦਰਾਂ ਸਾਲ ਬਾਅਦ ਜੋ ਕੁਛ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਨੌਂ ਗਿਆਰਾਂ ਨੂੰ ਵਾਪਰਿਆ, ਔਰ ਇਹਦੇ ਬਾਵਜੂਦ ਕਿ ਦੁਨੀਆ ਭਰ ਦੇ ਵਿੱਚ ਇਸ ਦੇ ਉੱਤੇ ਫੌਜੀ ਕਾਰਵਾਈ ਔਰ ਪ੍ਰੀਐਮਪਟ ਸਟ੍ਰਾਈਕ ਔਰ ਉਹਦੇ ਨਾਂ ਥੱਲੇ ਬਹੁਤ ਕੁਛ ਹੋਇਆ, ਲੇਕਿਨ ਅੱਜ ਪੰਦਰਾਂ ਸਾਲ ਬਾਅਦ ਦੁਨੀਆ ਪਹਿਲਾਂ ਨਾਲੋਂ ਵੀ ਜ਼ਿਆਦਾ ਅਸੁਰੱਖਿਅਤ ਹੈ, ਅਨਸੇਫ ਹੈ।
ਜੀ
ਔਰ ਇਸ ਦੇ ਲਈ ਅਸੀਂ ਇਹੀ ਅਰਦਾਸ ਗੁਰੂ ਅਮਰਦਾਸ ਜੀ ਦੀ, ਜਿਹੜੀ ਕਿ ਯੂਨਾਈਟਿਡ ਸਿੱਖਸ ਦੇ ਨੁਮਾਇੰਦੇ ਨੇ ਉੱਥੇ ਪ੍ਰੇਅਰ ਦੇ ਵਿੱਚ ਦੁਹਰਾਈ ਕਿ ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੈ ਉਬਰੈ ਤਿੱਤੈ ਲਿਓ ਉਬਾਰ।
ਆਪਣੀ ਕਿਰਪਾ ਧਾਰ, ਜਿਤ ਤਿੱਥੇ ਲੈ ਉਬਾਰ।
ਕੇ ਹੇ ਵਾਹਿਗੁਰੂ, ਹੇ ਨਿਰੰਕਾਰ, ਇਹ ਸੜਦਾ ਹੋਇਆ ਸੰਸਾਰ, ਇਸ ਨੂੰ ਆਪਣੀ ਕਿਰਪਾ ਦੇ ਨਾਲ, ਆਪਣੀ ਮਰਸੀ ਦੇ ਨਾਲ ਹੀ ਜਿਹੜਾ ਬਚਾ ਲਓ। ਕੋਈ ਵੀ ਰਸਤਾ ਜਿਹੜਾ, ਕਿਉਂਕਿ ਅਲਟੀਮੇਟਲੀ ਸਭ ਕੁਝ ਰੱਬ ਚੋਂ ਨਿਕਲਦਾ ਹੈ, ਰੱਬ ਦੇ ਵਿੱਚ ਹੀ ਵਾਪਸ ਚਲਾ ਜਾਂਦਾ ਹੈ, ਸਾਰੀ ਕ੍ਰੀਏਸ਼ਨ, ਸਾਰਾ ਜੋ ਉਹਦੇ ਹੁਕਮ ਦੇ ਵਿੱਚ ਹੁੰਦਾ ਹੈ।
ਜੀ।
ਸੋ ਰੱਬ ਰਹਿਮਤ ਕਰੇ, ਉਸ ਦੀ ਇਹ ਰਿਆਇਆ ਹੈ, ਉਸ ਦੀ ਇਹ ਬਣਾਈ ਹੋਈ ਕਾਇਨਾਤ ਹੈ। ਔਰ ਜੇ ਅਸੀਂ ਜੀਵ ਇਸ ਧਰਤੀ ਦੇ ਉੱਤੇ ਉਸ ਦੇ ਬਣਾਏ ਹੋਏ ਨਫ਼ਰਤ ਦੇ ਰਸਤੇ ਨੂੰ ਚੁਣਦੇ ਹਾਂ, ਇੱਕ ਦੂਸਰੇ ਦਾ ਗਲੇ ਦੇ ਉੱਤੇ ਆਉਂਦੇ ਹਾਂ, ਉਹਨੂੰ ਜਿਹੜਾ ਇੱਕ ਦੂਸਰੇ ਨੂੰ ਨੁਕਸਾਨ ਕਰਨਾ ਚਾਹੁੰਦੇ ਹਾਂ, ਦੇਸ਼ਾਂ ਦੀਆਂ ਹੱਦਬੰਦੀਆਂ, ਸੀਮਾਵਾਂ, ਆਰਥਿਕਤਾ, ਮਜ਼ਹਬ, ਪਤਾ ਨਹੀਂ ਕਿਸ ਕਿਸ ਬਹਾਨੇ ਦੇ ਨਾਲ ਅਸੀਂ ਉਸ ਨਫ਼ਰਤ ਨੂੰ, ਕਈ ਵਾਰੀ ਇਹ ਕਹਿਣਾ ਕਿ ਜੀ ਮਜ਼ਹਬ ਹੀ ਨਫ਼ਰਤ ਦਾ ਕਾਰਨ ਹੈ। ਮੇਰਾ ਇਹ ਕਹਿਣਾ ਹੁੰਦਾ ਹੈ ਕਿ ਵੀ ਜਿੰਨੇ ਸਟਾਲਿਨ ਨੇ ਰਸ਼ੀਅਨ ਜਿਹੜੇ ਨੇ ਉਹ ਕਮਿਊਨਿਜ਼ਮ ਦੇ ਨਾਂ ਥੱਲੇ ਮਾਰੇ, ਓਨੇ ਰਸ਼ੀਅਨ ਤਾਂ ਵਰਲਡ ਵਾਰ 'ਚ ਨਹੀਂ ਮਰੇ, ਦੋਨਾਂ 'ਚ ਮਿਲਾ ਲਓ ਕਰੋੜਾਂ, ਕਿ ਵੀ ਉੱਥੇ ਤਾਂ ਕੋਈ ਮਜ਼ਹਬ ਨਹੀਂ ਸੀ।
ਜੀ।
ਸੋ ਇਹ ਨਹੀਂ ਹੈ, ਮੈਂ ਸਮਝਦਾ ਹਾਂ ਵੀ ਮਨੁੱਖ ਦੇ ਅੰਦਰ ਜਿਹੜੀ ਇੱਕ ਹੇਟਰਡ ਬਿਲਟ ਇਨ ਹੈ ਔਰ ਈਰਖ ਹੈ, ਇੱਕ ਦੂਸਰੇ ਦੇ ਹੱਕ ਨੂੰ ਖੋਹਣ ਦੀ ਭਾਵਨਾ ਹੈ, ਬਹੁਤ ਸਾਰੇ ਜਿਹੜੇ ਪਸ਼ੂ ਸਿੰਪਟਮਸ ਨੇ, ਇਹ ਰੀਜ਼ਨ ਹੈ। ਔਰ ਬਹੁਤ ਵਾਰ ਮਜ਼ਹਬ ਨੂੰ ਖੁਦਗਰਜ਼ ਲੋਕ, ਲਾਲਚੀ ਲੋਕ ਇੱਕ ਢਾਲ ਬਣਾ ਕੇ ਵਰਤਦੇ ਨੇ ਔਰ ਇਹਦੇ 'ਚ ਕੋਈ ਮਜ਼ਹਬ ਦਾ ਕਸੂਰ ਨਹੀਂ ਹੁੰਦਾ। ਇਹ ਤਾਂ ਕਦੇ ਅਲਾਮਾ ਇਕਬਾਲ ਨੇ ਇਹ ਸ਼ਬਦ ਕਿਹਾ ਸੀ ਕਿ ਮਜ਼ਹਬ ਨਹੀਂ ਸਿਖਾਤਾ ਆਪਸ ਮੇਂ ਵੈਰ ਰੱਖਣਾ, ਕਿ ਕੋਈ ਵੀ ਮਜ਼ਹਬ ਇਹ ਤਾਂ ਗੱਲ ਨਹੀਂ ਸਿਖਾਉਂਦਾ ਕਿ ਭਾਈ ਤੁਸੀਂ ਬੇਗੁਨਾਹ ਮਾਰੋ।
ਜੀ।
ਉਹ ਬੇਗੁਨਾਹ ਮਰਨ ਵਾਲਾ ਟ੍ਰੇਡ ਸੈਂਟਰ 'ਚ ਹੋਏ, ਕਿਸੇ ਹੋਰ ਹੋਏ, ਅਫਗਾਨਿਸਤਾਨ 'ਚ ਹੋਏ, ਇਰਾਕ 'ਚ ਹੋਏ, ਭਾਰਤ 'ਚ ਹੋਏ, ਬੇਗੁਨਾਹ ਤਾਂ ਬੇਗੁਨਾਹ, ਔਰ ਬੇਗੁਨਾਹ ਦਾ ਮਾਰਿਆ ਜਾਣਾ ਕਿਤੇ ਵੀ, ਔਰ ਉਸ ਨੂੰ ਕੋਈ ਮਜ਼ਹਬ ਔਰ ਕੋਈ ਵੀ ਜਿਹੜੀ ਮੋਰੈਲਿਟੀ, ਅਖਲਾਕ ਦੇ ਥੱਲੇ ਉਸ ਨੂੰ ਠੀਕ ਨਹੀਂ ਕਿਹਾ ਜਾ ਸਕਦਾ। ਸੋ ਅਸੀਂ ਸਤਿਗੁਰੂ ਦੇ ਚਰਨਾਂ 'ਚ ਅਰਦਾਸ ਕਰਦੇ ਕਿ ਦੁਨੀਆ ਦੇ ਵਿੱਚ ਆਪਸ ਦੇ ਵਿੱਚ ਭਰਾਤਰੀ ਭਾਵ, ਇੱਕ ਦੂਸਰੇ ਨਾਲ ਪਿਆਰ, ਔਰ ਇੰਨਾ ਕੁਛ ਅਕਾਲ ਪੁਰਖ ਨੇ ਇਸ ਧਰਤੀ ਦੇ ਉੱਤੇ ਖਜ਼ਾਨਾ ਰੱਖਿਆ ਹੋਇਆ ਹੈ, ਸਾਰੇ ਵੰਡ ਕੇ ਖਾ ਸਕਦੇ ਨੇ, ਸਾਰੇ ਸ਼ੇਅਰ ਕਰ ਸਕਦੇ ਨੇ, ਕਿਸੇ ਨੂੰ ਭੁੱਖੇ ਸੌਣ ਦੀ ਲੋੜ ਨਹੀਂ ਲੋੜ ਨਹੀਂ ਰਹਿ ਸਕਦੀ।
ਜੀ।
ਪਰ ਇਹ ਜਿਹੜੀ ਸ਼ੈਤਾਨੀ ਫਿਤਰਤ ਜਿਹਦੇ ਥੱਲੇ ਕਬਜ਼ਾ, ਹੱਕ ਖੋਹਣਾ, ਹੱਕ ਮਾਰਨਾ, ਇਹ ਚੀਜ਼ਾਂ ਨੇ, ਇਹੀ ਰੀਜ਼ਨ ਬਣਦੀਆਂ ਨੇ ਕਮਜ਼ੋਰੀ ਦਾ।
ਜੀ। ਜੀ।
ਔਰ ਮੈਂ ਈਦ ਦੇ ਹਵਾਲੇ ਨਾਲ ਜਦੋਂ ਗੱਲ ਕੀਤੀ ਹੈ, ਭਾਰਤ ਦੇ ਵਿੱਚ ਕਿਸ ਕਿਸਮ ਦਾ ਮਾਹੌਲ ਹਿੰਦੂਤਵੀਆਂ ਨੇ ਸਿਰਜਿਆ।
ਜੀ।
ਇੱਕ ਪਾਸੇ ਕਿਵੇਂ ਸੱਤ ਅੱਠ ਸਟੇਟਾਂ ਜਿਹੜੀਆਂ ਬੀਜੇਪੀ ਰੂਲਡ ਨੇ, ਉਹਨਾਂ ਨੇ ਗਾਂ ਦੀ ਰੱਖਿਆ ਦੇ ਨਾਂ ਥੱਲੇ ਕਿਹੋ ਜਿਹੇ ਕਾਨੂੰਨ ਬਣਾਏ। ਔਰ ਉਹਨਾਂ ਸੂਬਿਆਂ ਦੇ ਵਿੱਚ ਹੁਣ ਹਰਿਆਣੇ 'ਚ ਸਾਹਮਣੇ ਹੈ ਕਿ ਜਾਟ ਰਿਜ਼ਰਵੇਸ਼ਨ ਅੰਦੋਲਨ ਦੇ ਮਾਮਲੇ 'ਚ ਕਿਵੇਂ ਦਿੱਲੀ ਨੂੰ ਜਾ ਰਹੇ ਜਿਹੜੇ ਮੁਸਾਫਰ ਸਨ ਜਾਂ ਉਧਰੋਂ ਇੱਧਰ ਨੂੰ ਆ ਰਹੇ ਸਨ, ਉਹਨਾਂ ਦੇ ਨਾਲ ਕੀ ਸਲੂਕ ਹੋਇਆ, ਕਿਵੇਂ ਦਰਜਨਾਂ ਔਰਤਾਂ ਨੂੰ ਬੇਪਤ ਕੀਤਾ ਗਿਆ ਉਸ ਹਾਈਵੇ ਦੇ ਉੱਤੇ, ਔਰ ਕੋਰਟ ਇਨਵੋਲਵ ਹੋਏ ਦੂਜੇ, ਪਰ ਇਹਨਾਂ ਨੂੰ ਦੋਸ਼ੀ ਨਹੀਂ ਲੱਭੇ ਅੱਜ ਤੱਕ। ਇਸ ਦੇ ਉਲਟ ਜਦੋਂ ਇਸ ਦਾ ਰੌਲਾ ਪੈਂਦਾ ਹੈ, ਇੰਟਰਨੈਸ਼ਨਲ ਇਹ ਇੱਕ ਇਸ਼ੂ ਬਣਦਾ, ਫਿਰ ਮੋਦੀ ਨੇ ਇਹ ਕਿਹਾ ਜੀ ਕਿ ਜਿਹੜੇ ਨੇ ਮੈਜੋਰਿਟੀ ਜਿਹੜੇ ਗੌ ਰਕਸ਼ਕ ਨੇ ਐਂਟੀ ਸੋਸ਼ਲ ਨੇ, ਇਹ ਸਮਾਜ ਵਿਰੋਧੀ ਨੇ, ਔਰ ਸਟੇਟਾਂ ਨੂੰ ਕਿਹਾ ਕਿ ਜੀ ਇਹਨਾਂ ਦੇ ਡੋਜ਼ੀਅਰ ਤਿਆਰ ਕਰੋ ਔਰ ਇਹਨਾਂ ਨੂੰ ਸਜ਼ਾਵਾਂ ਦਿਓ।
ਜੀ ਜੀ।
ਲੇਕਿਨ ਜਿੱਥੇ ਜਿੱਥੇ ਬੀਜੇਪੀ ਦੀਆਂ ਹਕੂਮਤਾਂ ਨੇ ਉੱਥੇ ਉਹਨਾਂ ਨੇ ਐਸਾ ਘੱਟ ਗਿਣਤੀਆਂ ਦਾ ਸ਼ਿਕੰਜਾ ਕੱਸਿਆ, ਇਸ ਕਿਸਮ ਦੀ ਉਹਨਾਂ ਦੀ ਨੀਤੀ। ਔਰ ਉਹਨਾਂ 'ਚ ਹਰਿਆਣਾ ਇੱਕ ਸਟੇਟ ਹੈ ਜਿਸ ਹਰਿਆਣੇ 'ਚ ਇਹੋ ਜਿਹੀ ਕਰਤੂਤ ਜਾਟ ਰਿਜ਼ਰਵੇਸ਼ਨ ਦੇ ਦੌਰਾਨ ਉਸ ਐਜੀਟੇਸ਼ਨ 'ਚ ਹੋਈ। ਔਰ ਹਰਿਆਣੇ ਦਾ ਇੱਕੋ ਇੱਕ ਜ਼ਿਲ੍ਹਾ ਹੈ ਮੁਸਲਿਮ ਮੈਜੋਰਿਟੀ ਮੇਵਾਤ, ਔਰ ਮੇਵਾਤ ਦੇ ਮੀਓ ਬੜੇ ਬਹਾਦਰ ਲੋਕ ਨੇ, ਅੰਗਰੇਜ਼ੀ ਫੌਜ 'ਚ ਵੀ ਰਹੇ, ਔਰ ਇਹ ਔਰ ਉਹਨਾਂ ਦਾ ਭਾਈਚਾਰਾ ਲੋਕਲ ਕਮਿਊਨਿਟੀ ਦੇ ਨਾਲ ਇਸ ਕਿਸਮ ਦਾ ਰਿਹਾ ਕਿ ਸੰਤਾਲੀ ਦੇ ਪਾਗਲਪਨ ਦੇ ਦੌਰ 'ਚ ਜਦੋਂ ਕਿ ਇਹ ਸਾਰੇ ਖਿੱਤੇ ਦੇ ਵਿੱਚ ਦੋਨੋਂ ਪਾਸੇ ਵੱਢ ਵਢਾਂਗਾ ਹੋਇਆ, ਮੇਵਾਤ ਦੇ ਵਿੱਚ ਪੀਸ ਰਹੀ, ਸ਼ਾਂਤੀ ਰਹੀ ਔਰ ਉੱਥੋਂ ਕੋਈ ਹਿਜਰਤ ਨਹੀਂ ਹੋਈ। ਇਹੀ ਕਾਰਨ ਹੈ ਕਿ ਅੱਜ ਵੀ ਉਹ ਜਿਹੜਾ ਹੁਣ ਜ਼ਿਲ੍ਹਾ ਬਾਅਦ ਦੇ ਵਿੱਚ ਬਣਿਆ ਹਰਿਆਣੇ 'ਚ, ਮੇਵਾਤ ਦਾ ਖੇਤਰ ਖੇਤਰ ਜਿਹੜਾ ਉਹ ਮੁਸਲਮਾਨ ਮੈਜੋਰਟੀ ਹੈ ਔਰ ਉੱਥੋਂ ਬਹੁਤ ਸਾਰੇ ਜਿਹੜੇ ਨੇ ਉਹ ਫੌਜ ਦੇ ਵਿੱਚ ਜਾਂਦੇ ਨੇ।
ਜੀ
ਔਰ ਪਹਿਲਾਂ ਵੀ ਮੇਵਾਤ ਦੇ ਵਿੱਚ ਇਹਨਾਂ ਨੇ ਜਿਹੜਾ ਗਾਂ ਨੂੰ ਮਾਰਨ ਦੇ ਨਾਂ ਥੱਲੇ ਉੱਥੇ ਦਹਿਸ਼ਤ ਪੈਦਾ ਕੀਤੀ ਹੋਈ ਸੀ। ਹੁਣ ਈਦ ਦੇ ਮੌਕੇ ਦੇ ਉੱਤੇ, ਔਰ ਮੈਂ ਟ੍ਰਿਬਿਊਨ ਦਾ ਹੀ ਅੱਜ ਦਾ ਐਡੀਟੋਰੀਅਲ ਦੇਖ ਰਿਹਾ ਸੀ, ਮੇਵਾਤਸ ਮੀਟ ਟਰਬਲ ਦੇ ਨਾਂ ਥੱਲੇ an unholy stoking of communal passions. ਹੁਣ ਕਿਉਂਕਿ ਈਦ ਇਹ ਬਕਰੀਦ ਹੈ ਔਰ ਦੂਸਰੀ ਵੱਡੀ ਈਦ ਹੁੰਦੀ ਹੈ, ਇਹ ਦੋ ਮੌਕੇ ਨੇ ਜਦੋਂ ਕਿ ਜਿਹੜਾ ਗਰੀਬ ਤੋਂ ਗਰੀਬ ਵੀ ਹੈ ਉਹਨਾਂ ਨੂੰ ਵੀ ਹੁੰਦਾ ਹੈ ਵੀ ਸਾਡੇ ਬੱਚੇ ਨਵੇਂ ਕੱਪੜੇ ਤੁਸੀਂ ਉਹਨਾਂ ਨੂੰ ਪਾਉਂਦੇ ਹੋ, ਮਸੀਤ ਜਾਂਦੇ ਨੇ, ਚੰਗਾ ਖਾਣਾ ਹੁੰਦਾ ਹੈ, ਰਲ ਮਿਲ ਕੇ ਖਾਂਦੇ ਨੇ।
ਜੀ।
ਔਰ ਇਸ ਪੀਰੀਅਡ ਦੇ ਵਿੱਚ ਮੇਵਾਤ ਜ਼ਿਲ੍ਹੇ 'ਚ ਟ੍ਰਿਬਿਊਨ ਦੀ ਰਿਪੋਰਟਿੰਗ ਹੈ ਕਿ ਦਸ ਹਜ਼ਾਰ ਦੇ ਕਰੀਬ ਸਟਰੀਟ ਵੈਂਡਰ ਜਿਹੜੇ ਗਲੀਆਂ ਦੇ ਵਿੱਚ ਫੂਡ ਆਪਣੇ ਉਹਦੇ ਉੱਤੇ ਰੇਹੜੀਆਂ ਤੇ ਲਾਉਂਦੇ ਨੇ, ਉਹਨਾਂ ਨੂੰ ਰੁਜ਼ਗਾਰ ਮਿਲਦਾ। ਸੋ ਇਸ ਵਾਰ ਹਰਿਆਣਾ ਸਰਕਾਰ ਨੇ, ਜਿੱਥੇ ਇਸ ਵੇਲੇ ਹਰਿਆਣਾ ਭਾਰਤ ਦੀ ਦੂਸਰੀ ਸਭ ਤੋਂ ਵੱਡੀ ਜਿਹੜੀ ਹੈ ਕ੍ਰਾਈਮ ਦੇ ਵਾਧੇ ਦੇ ਲਿਹਾਜ਼ ਨਾਲ ਸਟੇਟ ਬਣੀ ਹੋਈ ਹੈ, ਔਰ ਉਹ ਪੁਲਿਸ ਜਿਹੜੀ ਕਿ ਕ੍ਰਾਈਮ ਨੂੰ ਨਹੀਂ ਰੋਕ ਰਹੀ, ਕਿਸ ਕਿਸਮ ਦੇ ਉੱਥੇ ਦਲਿਤਾਂ ਤੇ ਜ਼ੁਲਮ ਹੁੰਦੇ ਨੇ, ਆਮ ਲਾਅ ਐਂਡ ਆਰਡਰ ਦਾ ਬੇੜਾ ਗਰਕ ਹੋਇਆ ਹੋਇਆ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪੁਲਿਸ ਇਹਨਾਂ ਨੇ ਲਾ ਕੇ ਉਹਨਾਂ ਰੇਹੜੀਆਂ ਦੇ ਉੱਤੇ ਜਾ ਕੇ ਬਿਰਿਆਨੀ ਨੂੰ ਸੁੰਘਣ ਤੇ ਕੁੱਤੇ ਲਿਜਾ ਕੇ ਤੇ ਬਾਅਦ ਕਿ ਜੀ ਇਹਦੇ ਵਿੱਚ ਬੀਫ ਹੈ। ਔਰ ਇਸ ਹਵਾਲੇ ਨਾਲ ਉਹਨਾਂ ਨੇ ਜਿਹੜੇ ਦਰਜਨਾਂ ਸਟਰੀਟ ਵੈਂਡਰ ਨੇ ਉਹ ਗ੍ਰਿਫਤਾਰ ਕੀਤੇ ਨੇ। ਉਹਨਾਂ ਨੇ ਕਿਹਾ ਜੀ ਨਾਲ ਦੀ ਨਾਲ ਰਿਪੋਰਟ ਵੀ ਆ, ਜਿੱਥੇ ਇੰਨੇ ਕੇਸਾਂ 'ਚ ਰਿਪੋਰਟਾਂ ਭੇਜੀਆਂ, ਫਿੰਗਰਪ੍ਰਿੰਟ ਤੇ ਦੂਜੇ ਕਦੇ ਨਹੀਂ, ਉਹ ਆ ਗਿਆ ਜੀ ਇਹ ਤਾਂ ਬਿਰਿਆਨੀ ਦੇ ਵਿੱਚ ਮੀਟ ਹੈ। ਔਰ ਉਹਨਾਂ ਨੇ ਦਰਜਨਾਂ ਜਿਹੜੇ ਨੇ ਉਹ ਵੈਂਡਰ ਉਹ ਫੜ ਕੇ ਅੰਦਰ ਦਿੱਤੇ ਨੇ। ਔਰ ਇਹ ਰਿਪੋਰਟਿੰਗ ਹੈ ਕਿ ਭਾਈ ਦਸ ਹਜ਼ਾਰ ਦੇ ਕਰੀਬ ਡਰੇ ਹੋਏ ਜਿਹੜੇ ਨੇ ਆਪਣੀਆਂ ਵਿੱਚੇ ਹੀ ਰੇਹੜੀਆਂ ਛੱਡ ਕੇ ਦੌੜੇ ਹੋਏ ਨੇ, ਔਰ ਉਹ ਵੀ ਬੇਰੁਜ਼ਗਾਰ, ਔਰ ਲੋਕਾਂ ਦੇ ਵਿੱਚ ਜਿਹੜਾ ਉਹਨਾਂ ਦੇ ਲਈ ਇੱਕ ਈਦ ਖੁਸ਼ੀ ਦਾ ਦਿਨ ਸੀ ਔਰ ਜਿਹੜੀ ਉਹਨਾਂ ਦੀ ਸੈਲੀਬ੍ਰੇਸ਼ਨ ਕਿਉਂਕਿ ਚੱਲ ਰਹੀ ਹੈ ਹਰ ਥਾਂ ਡਿਫਰੈਂਟ ਦਿਨਾਂ ਤੇ ਹੈ, ਉਹ ਜਿਹੜਾ ਬਿਲਕੁਲ ਇਸ ਵੇਲੇ ਪੈਨਿਕ ਦੇ ਵਿੱਚ ਨੇ।
ਜੀ
ਔਰ ਇਹ ਹਰਿਆਣੇ ਦੇ ਵਿੱਚ ਜੋ ਕੁਝ ਵਾਪਰ ਰਿਹਾ ਹੁਣ ਇਹੀ, ਔਰ ਟ੍ਰਿਬਿਊਨ ਐਡੀਟੋਰੀਅਲ ਨੇ ਇਹ ਕਿਹਾ ਕਿ ਵੀ ਦੇਖੋ ਇਹਨਾਂ ਦੇ ਡਬਲ ਸਟੈਂਡਰਡ। ਉਹਨੇ ਕਿਹਾ ਜੀ ਪਹਿਲੀ ਗੱਲ ਤਾਂ ਤੁਸੀਂ ਇੱਕ ਗਰੀਬ ਆਦਮੀ, ਆਮ ਆਦਮੀ ਦਾ ਫੂਡ ਦੀ ਪਲੇਟ 'ਚ ਕੀ ਹੈ, ਸਟੇਟ ਨੂੰ ਕੀ ਹੱਕ ਹੈ ਇਹ ਦੇਖਣ ਦਾ ਵੀ ਕੀ ਹੈ।
ਬਿਲਕੁਲ।
ਫਿਰ ਉਹਨਾਂ ਨੇ ਕਿਹਾ ਵੀ ਇਹ ਤੁਹਾਡੇ ਕਿਹੜੇ ਡਬਲ ਸਟੈਂਡ। ਹੁਣ ਗੋਆ ਦੇ ਵਿੱਚ ਬੀਜੇਪੀ ਦੀ ਹਕੂਮਤ ਹੈ, ਲੇਕਿਨ ਗੋਆ 'ਚ ਕਿਉਂਕਿ ਚਾਲੀ ਪੰਤਾਲੀ ਪਰਸੈਂਟ ਕ੍ਰਿਸਚਨ ਵੀ ਨੇ, ਉੱਥੇ ਟੂਰਿਸਟ ਵੀ ਆਉਂਦੇ ਨੇ, ਉੱਥੇ ਕੋਈ ਬੀਫ ਲਾਅ ਨਹੀਂ ਹੈ। ਔਰ ਇਸੇ ਤਰ੍ਹਾਂ ਨਾਰਥ ਈਸਟ ਦੇ ਵਿੱਚ ਉਹ ਅਸਾਮ ਹੋਏ, ਅਰੁਣਾਚਲ ਚੋਂ ਐਮਪੀ ਹੈ ਇਹਨਾਂ ਦਾ, ਉੱਥੇ ਜਿਹੜੇ ਨੇ ਖੁੱਲ੍ਹੇਆਮ ਗਾਂ ਮਾਸ ਖਾਧਾ ਜਾਂਦਾ ਕਿਉਂਕਿ ਉਹਨਾਂ ਦਾ ਫੂਡ ਹੈ। ਉਹਨੇ ਕਿਹਾ ਜੀ ਵੀ ਇਹ ਉਹਨਾਂ ਉੱਥੇ ਨਹੀਂ ਪਿੱਟਦੇ ਇਹਨਾਂ ਦੇ ਬੀਜੇਪੀ ਵਾਲੇ ਗੋਆ ਦੇ ਵਿੱਚ ਔਰ ਨਾਰਥ ਈਸਟ ਦੇ ਵਿੱਚ। ਔਰ ਇੱਥੇ ਜਿਹੜੀ ਜੋ ਹਰਿਆਣੇ ਦੇ ਵਿੱਚ ਔਰ ਜਿਵੇਂ ਦਾਦਰੀ ਦੇ ਵਿੱਚ ਉਹਨਾਂ ਨੇ ਕੀਤਾ, ਨਾਲੇ ਤਾਂ ਉਹਨੂੰ ਮਾਰਿਆ ਕੁੱਟ-ਕੁੱਟ ਕੇ ਪਿਓ ਨੂੰ, ਪੁੱਤਰ ਜ਼ਖਮੀ ਹਾਲਤ, ਹੁਣ ਅਦਾਲਤ 'ਚ ਫਿਰ ਕਰਤਾ ਜੀ ਨਹੀਂ ਨਹੀਂ ਉਹ ਸਾਬਤ ਹੋ ਗਿਆ ਜੀ ਬੀਫ ਸੀ ਜੀ ਫਰਿੱਜ ਦੇ ਵਿੱਚ, ਔਰ ਉਹਨਾਂ ਉਹ ਸਾਰਾ ਟੱਬਰ ਜਿਹੜਾ ਉਹਨੂੰ ਅਰੈਸਟ ਕਰਨ ਨੂੰ ਪਏ ਹੋਏ ਨੇ। ਸੋ ਕੁੱਲ ਮਿਲਾ ਕੇ ਇਹ ਵਰਤਾਰਾ ਚੱਲ ਰਿਹਾ।
ਜੀ
ਔਰ ਜਸਟਿਸ ਮਾਰਕੰਡੇ ਕਾਟਜੂ ਜਿਹੜੇ ਕਿ ਸੁਪਰੀਮ ਕੋਰਟ ਦੇ ਰਿਟਾਇਰਡ ਜਸਟਿਸ ਨੇ ਔਰ ਬਹਾਦਰ ਆਦਮੀ ਹੈ, ਜੋ ਉਹਦੇ ਦਿਲ ਚ ਆਉਂਦਾ ਉਹ ਕਹਿੰਦਾ। ਔਰ ਇਹ ਜਿਹੜਾ ਸਾਰਾ ਮਾਹੌਲ ਅੱਜ ਸਿਰਜਿਆ ਹੋਇਆ ਹੈ, ਇਸ ਦੇ ਉੱਤੇ ਉਹਨਾਂ ਨੇ ਇੱਕ ਵਿਅੰਗਾਤਮਕ ਜਿਹੜਾ ਹੈ ਉਹ ਰਚਨਾ ਕੀਤੀ ਹੈ, ਲਿਖਿਆ, ਔਰ ਉਹਦੇ ਚ ਉਹਨਾਂ ਨੇ ਇਹ ਕਿਹਾ ਕਿ declare India as a holy country and make saffron clothes compulsory for men and women.
ਜੀ
ਉਹਨਾਂ ਨੇ ਕਿਹਾ ਜੀ ਭਾਰਤ ਨੂੰ ਇੱਕ ਪਵਿੱਤਰ ਦੇਸ਼ ਐਲਾਨ ਦਿਓ ਔਰ ਇਹ ਐਲਾਨ ਕਰ ਦਿਓ ਕਿ ਇੱਥੇ ਰਹਿਣ ਵਾਲੇ ਮਰਦ ਔਰਤਾਂ ਸਿਰਫ ਭਗਵੇ ਕੱਪੜੇ ਹੀ ਪਾਉਣਗੇ, ਕਿਉਂਕਿ ਇਹ ਹੁਣ ਤੁਹਾਡਾ ਦੇਸ਼ ਹੈ, ਹਿੰਦੂ ਦੇਸ਼ ਬਣਾ ਦੇਣਾ ਤੁਸੀਂ ਇਹਨੂੰ, ਫਿਰ ਹੋਰ ਕੋਈ ਰੰਗ ਨਹੀਂ ਪਾਣਾ ਹੈ, ਉਹ ਗੇਰੂਏ ਰੰਗ ਦੇ ਕੱਪੜੇ ਜਿਹੜੇ ਨੇ ਉਹ ਪਾਣ। ਫਿਰ ਉਹਨਾਂ ਨੇ ਕਿਹਾ ਕਿ purpose that India be declared a holy country because propose, I propose, ਕਿ ਮੈਂ ਪ੍ਰਪੋਜ਼ ਕਰਦਾ। ਉਹ ਜਦੋਂ ਤੁਸੀਂ ਕੋਈ ਰੈਜ਼ੋਲੂਸ਼ਨ ਕਰਦੇ ਹੋ ਉਹ ਪ੍ਰਪੋਜ਼ਲ ਹੁੰਦੀ ਆ, ਕਹਿੰਦੇ ਮੈਂ ਪ੍ਰਪੋਜ਼ ਕਰਦਾ ਕਿ ਭਾਰਤ ਨੂੰ ਪਵਿੱਤਰ ਦੇਸ਼ ਐਲਾਨਿਆ ਜਾਏ ਕਿਉਂਕਿ Ramayana, Mahabharata, Puranas were written here, ਕਿ ਰਮਾਇਣ, ਮਹਾਭਾਰਤ, ਪੁਰਾਣ ਇੱਥੇ ਲਿਖੇ ਗਏ। Holy river Ganga and Narmada flow through it, ਵੀ ਜੀ ਇੱਥੇ ਪਵਿੱਤਰ ਨਦੀਆਂ ਗੰਗਾ ਤੇ ਨਰਮਦਾ ਵਗਦੀਆਂ ਨੇ। There are many holy cities here, for example Ayodhya, Varanasi, Mathura, Haridwar, Puri, Dwarka, Madurai, Gaya, Bodh Bodh Gaya. ਬਈ ਇੰਨੇ ਸਾਰੇ ਸ਼ਹਿਰ ਗਿਣਾਤੇ ਉਹਨਾਂ ਨੇ, ਇੰਨੇ ਪਵਿੱਤਰ ਸ਼ਹਿਰ ਨੇ ਇੱਥੇ। Lord Rama was born here in Ayodhya and Lord Krishna in Mathura. Lord Ram, ਭਗਵਾਨ ਰਾਮ ਅਯੁੱਧਿਆ ਚ ਆਏ, ਕ੍ਰਿਸ਼ਨ ਜੀ ਮਥੁਰਾ ਚ ਆਏ।
ਮਥੁਰਾ ਚਾਹੇ।
Lord Buddha got enlightened here. ਬੁੱਧ ਨੂੰ ਵੀ ਇੱਥੇ ਹੀ ਜਿਹੜਾ ਉਹ ਗਿਆਨ ਹੋਇਆ। The Alvars and Nayanmars prayed here. ਇਹ ਵੀ ਨੇ, ਇਹਨਾਂ ਨੇ ਵੀ ਇੱਥੇ ਹੀ ਪ੍ਰੇ ਕੀਤਾ। The Ramcharit Manas, Sur Sagar, Tirukural, Tapruwali etcetera were written here. ਇਹ ਵੀ ਗ੍ਰੰਥਾਂ ਦੇ ਨਾਂ ਦੇ ਦਿੱਤੇ ਵੀ ਇਹ ਵੀ ਇੱਥੇ ਹੀ ਰੱਖੇ ਗਏ।
ਜੀ।
The cow is sacred here and the country abounds with ਗਊ ਰਕਸ਼ਕਸ, ਕਿ ਗਾਂ ਇੱਥੇ ਬੜੀ ਪਵਿੱਤਰ ਹੈ ਔਰ ਸਾਰਾ ਦੇਸ਼ ਗਊ ਰਕਸ਼ਕਾਂ ਦੇ ਨਾਲ ਭਰਿਆ ਹੋਇਆ ਹੈ। The Kumbh Mela, the largest gathering of humans, takes place here every twelve years in four cities. ਉਹਨਾਂ ਕਿਹਾ ਜੀ ਕੁੰਭ ਮੇਲਾ ਜਿਹੜਾ ਦੁਨੀਆ ਦੇ ਵਿੱਚ ਇਨਸਾਨਾਂ ਦਾ ਸਭ ਤੋਂ ਵੱਡਾ ਇਕੱਠ ਹੈ, ਇੱਥੇ ਹੁੰਦਾ ਹੈ। ਸੋ ਉਹਨਾਂ ਨੇ ਇਹ ਪ੍ਰਪੋਜ਼ ਕਰਕੇ ਕਿਹਾ, "In this holy country of ours, the following rules shall apply." ਉਹਨਾਂ ਨੇ ਕਿਹਾ ਜੀ ਹੁਣ ਇਹ ਸਾਰੇ ਰੀਜ਼ਨ ਨੇ ਕਿ ਅਸੀਂ ਇਹਨੂੰ ਹੁਣ ਪਵਿੱਤਰ ਦੇਸ਼ ਐਲਾਨ ਰਹੇ ਹਾਂ ਔਰ ਹੇਠ ਲਿਖੇ ਕਾਨੂੰਨ ਜਿਹੜੇ ਨੇ ਹੁਣ ਇਹਦੇ ਤੇ ਲਾਗੂ ਹੋਣਗੇ। Raghupati Raghav Raja Ram is declared as the national anthem.
ਜੀ।
ਹੁਣੇ ਪੜੋ, ਰਘੁਵਰ ਰਾਗ ਰਾਘਵ ਰਾਜਾ ਰਾਮ, ਪਤਿਤ ਪਾਵਨ ਸੀਤਾ ਰਾਮ, ਇਹ ਨੈਸ਼ਨਲ ਐਂਥਮ ਹੋਏਗਾ। All men must compulsorily wear gerua bastar bastars with a Rudraksh mala on their necks. All women should wear saffron colored saris and cover their faces in a ghungat so that lecherous eyes of men not fall on them. ਉਹਨਾਂ ਨੇ ਕਿਹਾ ਜੀ ਬੰਦੇ ਸਾਰੇ ਗੇਰੂਏ ਕੱਪੜੇ ਪਾਣਗੇ ਔਰ ਗਲ ਦੇ ਦੁਆਲੇ ਰੁਦਰਾਕਸ਼ ਮਾਲਾ ਹੋਏਗੀ ਹਰ ਇੱਕ ਦੇ। ਸਭ ਔਰਤਾਂ ਜਿਹੜੀਆਂ ਨੇ ਉਹ ਭਗਵੀਆਂ ਸਾੜੀਆਂ ਪਹਿਣਗੀਆਂ ਔਰ ਆਪਣੇ ਮੂੰਹ ਦੇ ਉੱਤੇ ਲੰਬਾ ਘੁੰਗਟ ਕੱਢਣਗੀਆਂ ਤਾਂ ਕਿ ਮਰਦਾਂ ਦੀਆਂ ਜਿਹੜੀਆਂ ਵਾਸਨਾ ਭਰੀਆਂ ਅੱਖਾਂ ਨੇ ਉਹ ਉਹਨਾਂ ਦੇ ਚਿਹਰੇ ਤੇ ਨਾ ਪੈਣ। ਸਭ ਘੁੰਗਟ ਜਿਹੜਾ ਕੱਢੋ।
ਜੀ।
India Gate in Delhi should be demolished and in its place hundred feet tall statue of Lord Rama installed. ਕਿ ਦਿੱਲੀ ਦਾ India ਗੇਟ ਹੁਣ ਬਿਲਕੁਲ ਢਾਹ ਦਿਆਂਗੇ ਔਰ ਸੌ ਫੁੱਟ ਉੱਚਾ ਜਿਹੜਾ ਹੈ ਭਗਵਾਨ ਰਾਮ ਦਾ ਬੁੱਤ ਉੱਥੇ ਅਸੀਂ ਲਾਵਾਂਗੇ। In all towns in India, a huge statue of Mother Cow should be erected, erected and Gau Rakshak shall operate as a moral police force with powers to beat up people insulting Go Mata or using her hide for any purpose. ਉਹਨਾਂ ਨੇ ਕਿਹਾ ਜੀ ਭਾਰਤ ਦੇ ਹਰ ਸ਼ਹਿਰ ਕਸਬੇ ਦੇ ਵਿੱਚ ਇੱਕ ਵੱਡਾ ਬੁੱਤ ਗਊ ਮਾਤਾ ਦਾ ਖੜਾ ਕੀਤਾ ਜਾਏਗਾ ਔਰ ਗਊ ਰਕਸ਼ਕ ਜਿਹੜੇ ਨੇ, ਬਾਕੀ ਪੁਲਿਸ ਦੀ ਲੋੜ ਨਹੀਂ, ਹੁਣ ਗਊ ਰਕਸ਼ਕਾਂ ਦੀ ਪੁਲਿਸ ਹੀ ਹੋਏਗੀ ਜਿਹੜੇ ਕਿ ਦੇਖਣਗੇ ਔਰ ਲੋਕਾਂ ਨੂੰ ਕੁੱਟਣਗੇ ਕਿ ਵੀ ਕਿਤੇ ਤੁਸੀਂ ਗਊ ਮਾਤਾ ਦਾ ਅਪਮਾਨ ਤਾਂ ਨਹੀਂ ਕਰਦੇ। ਔਰ ਈਵਨ ਉਹਦੀ ਖੱਲ ਦਾ ਵੀ ਕੁਛ ਨਹੀਂ, ਜੁੱਤੀਆਂ ਨਹੀਂ ਪਾ ਸਕਣੀਆਂ, ਨੰਗੇ ਪੈਰ ਹੀ ਘੁੰਮਣਗੇ, ਕਿਉਂਕਿ ਉਹ ਵੀ ਗਊ ਮਾਤਾ ਚੋਂ ਹੀ ਬਣਦੀਆਂ ਨੇ।
ਜੀ।
Everyone should greet other, greet each other by saying Jai Shri Ram. Those who don't should be flogged publicly. ਵੀ ਸਾਰੇ ਇੱਕ ਦੂਜੇ ਨੂੰ ਜਦੋਂ ਮਿਲਣਗੇ ਤੇ ਜੈ ਸ਼੍ਰੀ ਰਾਮ ਕਹਿਣਗੇ, ਜਿਹੜੇ ਨਹੀਂ ਕਹਿੰਦੇ ਉਹਨਾਂ ਨੂੰ ਜਨਤਕ ਤੌਰ ਤੇ ਕੌੜੇ ਮਾਰੇ ਜਾਣਗੇ ਖੜੇ ਕਰਕੇ।
ਜੈ ਸ਼੍ਰੀ ਰਾਮ।
Hanuman Chalisa must be recited by everyone first thing in the morning after getting up. Failure to do so shall entail long imprisonment. ਕਿ ਸਵੇਰੇ ਉੱਠਦੇ ਹਾਂ ਹਰ ਇਸ ਪਵਿੱਤਰ ਦੇਸ਼ ਭਾਰਤ ਦਾ ਜਿਹੜਾ ਰਹਿਣ ਵਾਲਾ ਹੈ ਉਹ ਹਨੂਮਾਨ ਚਾਲੀਸਾ ਪੜ੍ਹੇਗਾ, ਜਿਹੜਾ ਨਾ ਪੜ੍ਹਦਾ ਫੜਿਆ ਗਿਆ ਉਹਨੂੰ ਪੱਕੀ ਜੇਲ੍ਹ, imprisonment.
Old Fashion,
All women shall obey their husbands, their lord and master. ਕਿ ਸਭ ਜਨਾਨੀਆਂ ਹੁਣ ਕੋਈ ਘਰ ਵਾਲੇ ਨੂੰ ਸਵਾਲ ਨਹੀਂ ਪੁੱਛ ਸਕਦੀਆਂ, ਇਹ ਪਤੀ ਪਰਮੇਸ਼ਰ ਹੈ ਔਰ ਪਤੀ ਪਰਮੇਸ਼ਰ ਦੇ ਸਾਹਮਣੇ ਬਸ ਮੱਥਾ ਹੀ ਟੇਕਿਆ ਜਾ ਸਕਦਾ ਹੈ, ਪਰਮੇਸ਼ਰ ਤੋਂ ਸਵਾਲ ਨਹੀਂ ਪੁੱਛੇ ਜਾਂਦੇ। ਇਹ ਹੁਣ ਦੇਖ ਲਓ।
ਪੁਰਾਣਾ ਜ਼ਮਾਨਾ। ਜੀ
ਔਰ finally, shuddhi of all non-Hindus shall be done to convert them back to Hinduism, to restore them to the faith of their ancestors from which they foolishly have gone astray. ਕਿ ਸਾਰੇ ਜਿਹੜੇ ਗੈਰ ਹਿੰਦੂ ਨੇ ਉਹਨਾਂ ਦਾ ਸ਼ੁੱਧੀਕਰਨ ਕੀਤਾ ਜਾਏਗਾ, ਉਹਨਾਂ ਨੂੰ ਵਾਪਸ ਹਿੰਦੂ ਧਰਮ ਚ ਲਿਆਂਦਾ ਜਾਏਗਾ ਔਰ ਉਹਨਾਂ ਦਾ ਜਿਹੜੇ ਉਹਨਾਂ ਦੇ ਵਡੇਰਿਆਂ ਦਾ ਧਰਮ ਸੀ ਉਸ ਦੇ ਵਿੱਚੋਂ ਵਾਪਸ ਆਣ, ਜਿਸ ਤੋਂ ਇਹ ਮੂਰਖ ਜਿਹੜੇ ਨੇ ਭਟਕ ਕੇ ਦੂਜੇ ਪਾਸੇ ਚਲੇ ਗਏ ਸੀ।
ਜੀ,
ਸੋ ਅਸੀਂ ਜਿਹੜਾ ਪ੍ਰਪੋਜ਼ ਕੀਤਾ ਜਸਟਿਸ ਮਾਰਕੰਡੇ ਕਾਟਜੂ ਨੇ, ਅਸੀਂ ਉਸ ਦੀ ਤਾਇਦ ਕਰਦੇ ਹਾਂ, ਸੋ ਤਾਂ ਕਿ ਇਹ ਲਾਗੂ ਹੋਏ ਔਰ ਬਿਲਕੁਲ ਉਹਨਾਂ ਨੇ ਠੀਕ ਕਿਹਾ।
ਬਿਲਕੁਲ ਸਹੀ ਕਿਹਾ।
ਹਾਂ, ਬਿਲਕੁਲ ਠੀਕ।
ਠੀਕ ਹੈ, ਤਾਂ ਮਤਲਬ ਪੁਰਾਣਾ ਜ਼ਮਾਨਾ ਵਾਪਸ ਆ ਰਿਹਾ।
ਨਹੀਂ, ਜ਼ਮਾਨਾ ਪੁਰਾਣਾ ਤੇ ਬੜਾ ਵਧੀਆ ਸੀ। ਹੁਣ ਤੁਸੀਂ ਇਹ ਦੇਖੋ ਰਾਮ ਰਾਜ ਦੇ ਅਸਲੀ ਚਮਤਕਾਰ, ਘੂੰਘਟ ਕੱਢੋ ਪਹਿਲਾਂ, ਹਾਂ, ਤੇ ਨਾਲੇ ਪਤੀ ਨੂੰ ਮੱਥਾ ਟੇਕੋ ਸਵੇਰੇ ਉੱਠ ਕੇ ਵੀ ਤੇ ਸ਼ਾਮ ਨੂੰ।
ਰਾਮ ਰਾਜ ਜੀ ਜੀ ਬਿਲਕੁਲ। ਘੁੰਗੜ ਕਟੋਈ ਤਾਂ ਪਹਿਲੇ ਦੇ ਜ਼ਮਾਨੇ ਚ ਆਹੀ ਕੁਛ ਹੁੰਦਾ ਸੀ, ਹੁਣ ਨਹੀਂ ਕੋਈ ਟੇਕਦਾ। ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਇੱਥੇ ਲੈਣੇ ਬ੍ਰੇਕ। ਦਰਸ਼ਕੋ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਆਫਟਰ this short break.